ਲਓ ਜੀ, ਹੁਣ ਆਪਾਂ ਪਹੁੰਚ ਗਏ ਸ਼ਾਂਤੀ ਸਤੂਪਾ ਲੇਹ। ਇੱਥੇ ਹੁਣ ਆਪਾਂ ਦਰਸ਼ਨ ਕਰਦੇ ਅੰਦਰੋਂ। ਇੱਥੇ ਬਹੁਤ ਸਾਰੇ ਸੈਲਾਨੀ ਆਉਂਦੇ ਆ ਇੱਥੇ ਵੀ। ਇਹ ਸ਼ਾਂਤੀ ਸਤੂਪ ਆ ਜਿਹੜਾ, ਇੱਥੇ ਵੀ ਐਂਟਰੀ ਹਰੇਕ ਦੀ 30 ਰੁਪਈਏ ਆ, ਯਾਨੀ 30 ਰੁਪਏ ਟਿਕਟ ਲਾ ਲਓ ਜਾਂ ਸਾਂਭ ਸੰਭਾਲ ਲਾ ਲਓ, ਐਦਾਂ 30 ਰੁਪਏ ਅੰਦਰ ਆਉਣ ਦੇ ਲੈਂਦੇ। 8 ਵਜੇ ਤੋਂ ਬਾਅਦ ਦੇ ਵਿੱਚ ਰਾਤ ਦੇ ਇਹ ਬੰਦ ਹੋ ਜਾਂਦਾ, ਉਸ ਤੋਂ ਬਾਅਦ 'ਚ ਇੱਥੇ ਆਉਣਾ ਅਲਾਉਡ ਨਹੀਂ ਹੈਗਾ। ਆਸੇ ਪਾਸੇ ਖੂਬਸੂਰਤ ਪਹਾੜੀਆਂ ਦੇ ਨਜ਼ਾਰੇ। ਚਲੋ ਆਓ ਆਪਾਂ ਅੰਦਰੋਂ ਦੇਖਦੇ ਹਾਂ। ਨਹੀਂ ਜਾਂਦਾ। ਇੱਧਰ ਕੈਫੇ ਆ, ਖਾਣ ਪੀਣ ਦਾ ਪ੍ਰੋਗਰਾਮ। ਇੱਧਰ ਹੈਗਾ ਸ਼ਾਂਤੀ ਸਤੂਪਾਂ ਨੂੰ ਰਸਤਾ ਜਾਂਦਾ, ਉਹ ਸ਼ਾਂਤੀ ਸਤੂਪ ਅੱਗੇ ਹੈ। ਇਹ ਮੰਦਿਰ ਹੈ, ਆਪਾਂ ਵਾਪਸ ਆਉਂਦੇ ਹੋਏ ਮੰਦਿਰ ਦੇ ਵਿੱਚ ਦੇਖਦੇ ਹਾਂ, ਦਰਸ਼ਨ ਕਰਾਂਗੇ। ਚਲੋ ਹੁਣ ਆਪਾਂ ਸ਼ਾਂਤੀ ਸਤੂਪਾ ਦੇ ਵਿੱਚ ਚੱਲਦੇ ਹਾਂ ਅੰਦਰ। ਤੇ ਇਹ ਵੀ ਜਿਵੇਂ ਬਾਕੀ ਬੁੱਧਾ ਧਾਰਮਿਕ ਪਲੇਸਾਂ ਵਾਂਗੂ ਮੈਡੀਟੇਸ਼ਨ ਅਤੇ ਪ੍ਰੇਅਰ ਲਈ, ਅਰਦਾਸ ਕਰਨ ਦੇ ਲਈ ਹੈਗਾ। ਬਹੁਤ ਸਾਰੇ ਸ਼ਰਧਾਲੂ ਜਾ ਰਹੇ ਨੇ ਸ਼ਾਂਤੀ ਸਤੂਪਾ ਦੇ ਵਿੱਚ ਵੀ। ਇਹ ਮੈਡੀਟੇਸ਼ਨ ਹਾਲ ਆ ਗਿਆ।
2 ਮਿੰਟ ਆ ਜਾਓ ਯਾਰ, अच्छा है।
ਬਾਹਰ ਤੋਂ ਦਿਖਾ ਦਿੰਦੇ ਮੈਡੀਟੇਸ਼ਨ ਹਾਲ। ਇਹ ਮੈਡੀਟੇਸ਼ਨ ਹਾਲ ਹੈ। ਹੋਰ ਤੋਂ ਥੋੜ੍ਹਾ ਜਿਹਾ ਹੇਠਾਂ ਦਾ ਦ੍ਰਿਸ਼ ਦਿਖਾਉਂਦੇ ਆ। ਹੁਣ ਸ਼ਾਂਤੀ ਸਤੂਪ ਜਿਹੜਾ ਹੈਗਾ ਉੱਪਰ ਦੇਖੋ ਕਿੰਨੀਆਂ ਗੱਡੀਆਂ, ਬਹੁਤ ਸਾਰੀ ਸਾਧ ਸੰਗਤ ਇੱਥੇ ਪਹੁੰਚੀ ਆ। ਤੇ ਇਹ ਆ ਗਿਆ ਤੁਹਾਡੇ ਸਾਹਮਣੇ ਸ਼ਾਂਤੀ ਸਤੂਪ।
ਹਵਾ ਤੇਜ਼ ਚੱਲਦੀ ਆ। ਹਾਂ, ਉੱਪਰ ਆ ਕੇ ਹਵਾ ਤੇਜ਼ ਹੋ ਗਈ। ਵੈਸੇ ਉਹ ਇੱਥੇ ਲੇਹ ਦੇ ਵਿੱਚ ਧੁੱਪ ਤੇਜ਼ ਹੈ, ਕੋਈ ਜਾਕਟ ਜਾਂ ਵਗੈਰਾ ਕੋਟੀ ਦੀ ਲੋੜ ਨਹੀਂ ਹੈਗੀ ਇਸ ਸਮੇਂ। ਉੱਪਰ ਹਵਾ ਤੇਜ਼ ਚੱਲਦੀ ਹੈ ਸ਼ਾਂਤੀ ਸਤੂਪਾ ਦੇ ਉੱਪਰ ਆ ਕੇ। ਇੱਥੇ ਹਵਾ ਤੇਜ਼ ਚੱਲਦੀ ਕਰਕੇ ਥੋੜ੍ਹਾ ਜਿਹਾ ਜਾਕਟ ਦੀ ਲੋੜ ਮਹਿਸੂਸ ਹੁੰਦੀ ਹੈ। ਬਹੁਤ ਸਾਰੀ ਸਾਧ ਸੰਗਤ ਇੱਥੇ ਪਹੁੰਚੀ ਹੋਈ ਆ ਤੇ ਆਸੇ ਪਾਸਿਓਂ ਦਾ ਨਜ਼ਾਰਾ ਦੇਖਦੇ ਆ ਪਹਿਲਾਂ ਆਪਾਂ, ਤੇ ਫਿਰ ਆਪਾਂ ਅੰਦਰੋਂ ਵੀ ਦਰਸ਼ਨ ਕਰਾਂਗੇ। ਇਹ ਦੇਖੋ, ਇੱਧਰੋਂ ਐਂਟਰੀ ਗੇਟ ਆ ਸ਼ਾਂਤੀ ਸਤੂਪਾ ਦੇ ਅੰਦਰ ਨੂੰ।
ਸਾਰਾ ਦੇਸ਼।
ਹਾਂ, ਸ਼ਾਂਤੀ ਸਤੂਪ ਦੇ ਉੱਪਰ ਇੱਥੇ ਜਿੱਥੇ ਖੜੇ ਹੈਗੇ ਆ, ਉਹ ਆ ਤੇ ਸ਼ਹਿਰ ਦਾ ਦ੍ਰਿਸ਼, ਗ੍ਰੀਨਰੀ ਵੀ ਕਾਫੀ ਝਲਕਦੀ ਹੈ ਪਹਾੜੀ, ਬਹੁਤ ਸੁੰਦਰ ਨਜ਼ਾਰਾ। ਇਹ ਜਿਹੜਾ ਸ਼ਾਂਤੀ ਸਤੂਪ ਹੈ, ਇਹ ਦੁਨੀਆ ਦਾ ਸਭ ਤੋਂ ਉੱਚੀ ਥਾਂ ਤੇ ਬਣਿਆ ਵਾ ਸ਼ਾਂਤੀ ਸਤੂਪ ਹੈਗਾ। ਇਹ 3609 ਮੀਟਰ ਜਾਂ ਫਿਰ ਕਹਿ ਲਈਏ 11,841 ਫੁੱਟ ਦੀ ਉਚਾਈ ਤੇ ਹੈ ਤੇ ਵਰਲਡ ਦਾ ਹਾਈਐਸਟ ਸ਼ਾਂਤੀ ਸਤੂਪਾ ਹੈ। ਇਹ ਪਰਿਕਰਮਾ ਕਰਨ ਲੱਗੇ ਹੁਣ ਆਪਾਂ ਸ਼ਾਂਤੀ ਸਤੂਪਾ ਦੇ।
जास्त होतं ते.
ਸਾਰੇ ਪਾਸੇ ਸੰਗਤ ਪਰਿਕਰਮਾ ਕਰਦੀ ਹੈ। Defending the devils. ਹੁਣ ਆਪਾਂ ਇਹਦੇ ਉੱਪਰ ਦੀ ਪਰਿਕਰਮਾ ਕਰਕੇ ਆਪਾਂ ਹੁਣ ਆ ਗਏ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਅੱਗੇ ਨੂੰ ਚੱਲਦੇ ਹਾਂ, ਵਾਪਸ ਚੱਲਦੇ ਹਾਂ ਹੁਣ ਆਪਾਂ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਸ਼ਾਂਤੀ ਸਤੂਪਾ ਦੇ ਦਰਸ਼ਨ ਵਧੀਆ ਲੱਗੇ ਹੋਣਗੇ।